ਤਾਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਕਤਲ ਕਾਂਡ ਮਾਮਲੇ 'ਚ ਇਸ ਵੇਲੇ ਦੀ ਇੱਕ ਹੋਰ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ, ਹੁਣ 29 ਮਈ ਨੂੰ ਜਦੋਂ ਹਰ ਪਾਸੇ ਦੇਖਿਆ ਜਾ ਰਿਹਾ, ਲੋਕਾਂ ਦੀ ਅੱਖਾਂ ਨਮ ਨੇ, 29 ਮਈ ਨੂੰ ਸਿੱਧੂ ਮੂਸੇਵਾਲੇ ਦੀ ਬਰਸੀ ਮਨਾਈ ਜਾਣੀ ਹੈ ਤੇ ਮਾਤਾ ਪਿਤਾ ਜਿਹੜੇ ਨੇ ਸਿੱਧੂ ਮੂਸੇਵਾਲੇ ਦੇ, ਉਹ ਇਸ ਵੇਲੇ ਕਾਫੀ ਭਾਵੁਕ ਪੋਸਟਾਂ ਵੀ ਸਾਂਝੀ ਕਰਦੇ ਹੋਏ ਦਿਖਾਈ ਦੇ ਨੇ। ਤੇ ਇਸੇ ਦੇ ਵਿਚਾਲੇ ਜਿਹੜੇ ਸਿੱਧੂ ਮੂਸੇਵਾਲਾ ਕਤਲ ਕਾਂਡ ਦੇ ਇੱਕ ਗਵਾਹ ਸੀ SHO ਅੰਗਰੇਜ਼ ਸਿੰਘ, ਉਸ ਦੀ ਮੌਤ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਬੇਹੱਦ ਹੀ ਵੱਡੀ ਖਬਰ ਹੈ, ਹੈਰਾਨੀ ਵਾਲੀ ਖਬਰ ਹੈ। ਤਾਂ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਅੰਗਰੇਜ਼ ਸਿੰਘ SHO ਜਿਹੜੇ ਨੇ ਉਹ ਬਿਮਾਰ ਚੱਲ ਰਹੇ ਸੀ, ਲੁਧਿਆਣਾ ਦੇ ਵਿੱਚ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਸੀ। ਤਾਂ ਮਾਨਸਾ ਦੇ ਵਿੱਚ ਉਹ SHO ਦੇ ਵਜੋਂ ਤੈਨਾਤ ਸੀਗੇ, ਰਿਟਾਇਰਡ ਹੋ ਚੁੱਕੇ ਸੀ, ਜਿਸ ਤੋਂ ਬਾਅਦ ਇਕਲੌਤੇ ਗਵਾਹ ਕਿਹਾ ਜਾ ਸਕਦਾ, ਤਾਂ ਉਹਨਾਂ ਨੇ ਹੁਣ ਪੇਸ਼ ਵੀ ਹੋਣਾ ਸੀਗਾ। ਪੇਸ਼ ਹੋਣਾ ਸੀ 4 ਜੂਨ ਨੂੰ, 4 ਜੂਨ ਨੂੰ ਉਹਨਾਂ ਨੇ ਅਦਾਲਤ 'ਚ ਪੇਸ਼ ਵੀ ਹੋਣਾ ਸੀ, ਗਵਾਹੀ ਦੇਣੀ ਸੀ। ਤਾਂ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਅੰਗਰੇਜ਼ ਸਿੰਘ ਦੀ ਹੁਣ ਮੌਤ ਹੋ ਗਈ ਹੈ, ਜੋ ਕਿ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਗਵਾਹ ਨੇ। ਲੁਧਿਆਣਾ ਦੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ, ਲੰਬੇ ਸਮੇਂ ਤੋਂ ਬਿਮਾਰੀ ਦਾ ਇਲਾਜ ਚੱਲ ਰਿਹਾ ਸੀ, ਲੰਬੇ ਸਮੇਂ ਤੋਂ ਬਿਮਾਰੀ ਦੇ ਨਾਲ ਜੂਝ ਰਹੇ ਸੀ ਅੰਗਰੇਜ਼ ਸਿੰਘ। ਤਾਂ ਬੇਹੱਦ ਹੀ ਮੰਦਭਾਗੀ ਇਹ ਖਬਰ ਹੈ। ਇੱਕ ਪਾਸੇ ਤਾਂ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਹੁਣ 29 ਮਈ ਨੂੰ ਉਹਨਾਂ ਦੀ ਬਰਸੀ ਮਨਾਈ ਜਾਣੀ ਸੀ। ਸਾਰੇ ਹੀ ਪੂਰਾ ਦੇਸ਼ ਤੇ ਵਿਦੇਸ਼ ਦੇ ਵਿੱਚ ਵੀ ਜੋ ਚਾਹਣ ਵਾਲੇ ਲੋਕ ਨੇ ਸਿੱਧੂ ਮੂਸੇਵਾਲਾ ਨੂੰ, ਉਹਨਾਂ ਨੂੰ ਯਾਦ ਕਰ ਰਹੇ ਨੇ। ਭਾਵੁਕ ਪੋਸਟਾਂ ਵੀ ਮਾਤਾ ਚਰਨ ਕੌਰ ਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਹੁਣ ਬਰਸੀ ਤੋਂ ਬਾਅਦ ਪੇਸ਼ੀ ਹੋਣੀ ਸੀ, ਜਿਸ ਦੇ ਵਿੱਚ ਗਵਾਹ ਜਿਹੜੇ ਨੇ ਅੰਗਰੇਜ਼ ਸਿੰਘ, ਉਹਨਾਂ ਨੇ ਪੇਸ਼ ਹੋਣਾ ਸੀ, ਆਪਣੀ ਗੱਲ ਰੱਖਣੀ ਸੀ, ਤੇ ਹੁਣ ਉਹਨਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਬੇਹੱਦ ਹੀ ਹੈਰਾਨ ਕਰਨ ਵਾਲੀ ਖਬਰ ਹੈ। ਹਾਲਾਂਕਿ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਅੰਗਰੇਜ਼ ਸਿੰਘ, ਬਿਮਾਰੀ ਦੇ ਕਾਰਨ ਕਾਫੀ ਲੰਬੇ ਸਮੇਂ ਤੋਂ ਲੁਧਿਆਣਾ ਦੇ ਵਿੱਚ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਸੀ ਉਹਨਾਂ ਦੇ ਨਿੱਜੀ ਹਸਪਤਾਲ ਦੇ ਵਿੱਚ ਕਿਸੇ, ਤੇ ਉਸ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਹੁਣ ਲੰਬੀ ਬਿਮਾਰੀ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਲੋਕਾਂ ਦੇ ਵਿੱਚ ਵੀ ਇਸ ਵੇਲੇ ਦੇਖਿਆ ਜਾ ਰਿਹਾ ਹੈ ਇੱਕ ਨਮ ਨੇ ਸਾਰਿਆਂ ਦੀਆਂ ਅੱਖਾਂ, ਇੱਕ ਪਾਸੇ ਬਰਸੀ ਨੂੰ ਲੈ ਕੇ ਤੇ ਦੂਸਰੇ ਪਾਸੇ ਗਵਾਹ ਦੀ ਜਦੋਂ ਮੌਤ ਹੋ ਜਾਂਦੀ ਹੈ ਇਸ ਚੀਜ਼ ਨੂੰ ਲੈ ਕੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਿਸ ਤਰੀਕੇ ਦੇ ਨਾਲ ਹੁਣ ਅਦਾਲਤ ਦੇ ਵਿੱਚ ਪੇਸ਼ੀ ਹੋਵੇਗੀ ਤੇ ਹੁਣ ਅਗਲਾ ਗਵਾਹ ਕੌਣ ਹੋਵੇਗਾ, ਇਸ ਤੇ ਨਿਗਾਹਾਂ ਸਾਰਿਆਂ ਦੀਆਂ ਟਿਕੀਆਂ ਹੋਈਆਂ ਨੇ।